ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ, ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ ਕੱਲੇ ਕੱਲੇ ਨੂੰ ਤੂੰ ਲੈ ਚੱਕ, ਇਹਦੇ ਨਾਲ ਜੋ ਮਗਰਮੱਛ ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ, ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ, ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ ਕੱਲੇ ਕੱਲੇ ਨੂੰ ਤੂੰ ਲੈ ਚੱਕ, ਇਹਦੇ ਨਾਲ ਜੋ ਮਗਰਮੱਛ ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ, ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ।
ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ, ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ, ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ, ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ।
ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। Nohna ਆਖਦਾ ਬਠਿੰਡਾ, ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ, ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ, ਹੋਇਆ ਸਿਸਟਮ ਵਿੰਗਾ। Nohna ਆਖਦਾ ਬਠਿੰਡਾ, ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ, ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ, ਹੋਇਆ ਸਿਸਟਮ ਵਿੰਗਾ। Nohna ਆਖਦਾ ਬਠਿੰਡਾ, ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ, ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ, ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ।
ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ, ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ, ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਇਹਨੇ ਸੁਧਰਨਾ ਨਹੀਂ, ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ, ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ, ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ, ਉਹ ਮਾਨ ਸਾਹਿਬ ਤੇਰਾ ਪੀਲਾ ਪੰਜਾ ਹੁਣ ਹੋ ਜੂ ਨੰਗਾ। ਪਕੜੀ ਨਾ ਜੇ ਇਹਨੇ ਸਿਰੇ ਵਾਲੀ ਚੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਕਾਲੀ ਕਾਲੀ ਥਾਰ ਵਿੱਚ ਸ਼ਰੇਆਮ ਹੀ ਬਾਜ਼ਾਰ ਵਿੱਚ, ਕਾਲੀ ਕਾਲੀ ਥਾਰ ਵਿੱਚ ਸਰੇਆਮ ਹੀ ਬਾਜ਼ਾਰ ਵਿੱਚ ਕਮਾਉਂਦੀ ਰਹੀ ਜੋ ਦੋ ਨੰਬਰ ਦੀ ਰੋਟੀ। ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ।
ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਇਹਦੇ ਨਾਲ ਜੋ ਮਗਰਮੱਛ, ਕੱਲੇ ਕੱਲੇ ਨੂੰ ਤੂੰ ਲੈ ਚੱਕ। ਰੰਗਲੇ ਪੰਜਾਬ ਦੀ ਜੋ ਖਾ ਗਏ ਬੋਟੀ ਬੋਟੀ। ਚੱਲ ਢਾਹ ਕੇ ਵਿਖਾ ਮਾਨਾ ਮੈਡਮ ਦੀ ਕੋਠੀ, ਚੱਲ ਤੋੜ ਕੇ ਵਿਖਾ ਮਾਨਾ ਮੈਡਮ ਦੀ ਕੋਠੀ। ਉਹ Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ, Nohna ਆਖਦਾ ਬਠਿੰਡਾ ਹੋਇਆ ਸਿਸਟਮ ਵਿੰਗਾ। ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ, ਇਹਨੇ ਸੁਧਰਨਾ ਨਹੀਂ ਫੜ ਮਾਰਿਆ ਉਹ ਫੋਕੀ। ਚੱਲ ਢਾਹ ਕੇ ਦਿਖਾ ਮਾਨਾ।